ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਅੱਜ ਕੋਈ ਵਲੌਗ ਨਹੀਂ ਲੈ ਕੇ ਆਈ ਤੁਹਾਡੇ ਲਈ ਮੈਂ। ਇੱਕ ਮੈਂ ਬਸ ਇੱਕ ਸਿੰਪਲ ਜਿਹੀ ਰੈਸਿਪੀ ਤੁਹਾਡੇ ਸਬਜ਼ੀ ਹੁੰਦੀ ਹੈ ਨਾ, ਐਟ ਏ ਟਾਈਮ ਤੇ ਸ਼ਾਮ ਦਾ ਟਾਈਮ, ਸਵੇਰ ਦਾ, ਦੁਪਹਿਰ ਦਾ ਨਾ ਕੋਈ ਵੀ ਹੁੰਦਾ ਤੇ ਆਪਣੇ ਕੋਲ ਕੋਈ ਸਬਜ਼ੀ ਨਹੀਂ ਹੁੰਦੀ ਤੇ ਆਪਾਂ ਐਂ ਸੋਚਦੇ ਵੀ ਆਪਾਂ ਕਿਹੜੀ ਸਬਜ਼ੀ ਬਣਾਈਏ, ਹਨਾ। ਕਈ ਏਰੀਏ ਦੇ ਵਿੱਚ, ਯਾਨੀ ਕਈ ਸ਼ਹਿਰਾਂ ਦੇ ਵਿੱਚ ਲਾ ਲਓ, ਯਾਨੀ ਕਿ ਇਹ ਸਬਜ਼ੀ ਜਿਹੜੀ ਬਹੁਤ ਘੱਟ ਪਤਾ ਗਈ, ਕਈ ਵਾਰ ਤਾਂ ਕਿਸੇ ਨੂੰ ਪਤਾ ਵੀ ਨਹੀਂ ਹੈਗੀ ਇਸ ਸਬਜ਼ੀ ਬਾਰੇ। ਤੇ ਅੱਜ ਮੈਂ ਤੁਹਾਨੂੰ ਉਹੀ ਜਿਹੜੀ ਸਬਜ਼ੀ ਦੀ ਰੈਸਪੀ ਤੁਹਾਨੂੰ ਬਣਾ ਕੇ ਦੱਸਣ ਜਾ ਰਹੀ ਹਾਂ। ਬਹੁਤ ਹੀ ਵੀਡੀਓ ਜਿਹੜੀ ਹਲੇ ਹੈਲਪਫੁਲ ਹੋਣ ਵਾਲੀ ਆ, ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਿਲਕੁਲ ਸਿੰਪਲ ਜਿਹੀ ਸਬਜ਼ੀ ਆ, ਕੋਈ ਜ਼ਿਆਦਾ ਇਹਦੇ ਵਿੱਚ ਸਮਾਨ ਦੀ ਲੋੜ ਨਹੀਂ, ਛੇਤੀ ਬਣਨ ਵਾਲੀ ਆ। ਯਾਨੀ ਕਿ ਆਪਣੇ ਕੋਲ ਕੋਈ ਖਾਣ ਨੂੰ ਦਾਲ ਸਬਜ਼ੀ ਨਹੀਂ ਹੈਗੀ, ਆਪਾਂ ਮਿੰਟਾਂ ਦੇ ਵਿੱਚ ਇਹ ਸਬਜ਼ੀ ਆ ਜਿਹੜੀ ਬਣਾ ਕੇ ਤਿਆਰ ਕਰ ਸਕਦੇ ਹਾਂ। ਹਾਂਜੀ, ਸਬਜ਼ੀ ਕਾਹਦੀ ਆ ਉਹ ਮੈਂ ਤੁਹਾਨੂੰ ਦੱਸਦੀ ਹਾਂ। ਉਹ ਹੈਗੀ ਆ ਜੀ ਪਿਆਜ਼ ਦੀ ਸਬਜ਼ੀ। ਪਿਆਜ਼ ਕਹਿ ਲਓ, ਕਈ ਏਰੀਆ ਦੇ ਵਿੱਚ ਇਹਨਾਂ ਨੂੰ ਗੰਡੇ ਵੀ ਕਿਹਾ ਜਾਂਦਾ, ਪਿਆਜ਼ ਵੀ ਕਿਹਾ ਜਾਂਦਾ। ਤੇ ਇਹ ਲੈਣੇ ਜੀ ਮੈਂ ਪਿਆਜ਼ ਅੰਦਾਜ਼ੇ ਨਾਲ ਹੀ ਲੈਣੇ, ਵੈਸੇ ਜਦੋਂ ਮੈਂ ਕੱਟ ਕਰੂੰਗੀ ਉਦੋਂ ਆਪਾਂ ਨੂੰ ਆਈਡੀਆ ਜਿਹਾ ਹੋ ਜੂਗਾ ਆਪਾਂ ਕਿੰਨੀ ਕੁ ਜਿਹੜੀ ਸਬਜ਼ੀ ਆਪਾਂ ਨੇ ਬਣਾਉਣੀ ਆ। ਤੇ ਹਾਂਜੀ, ਸਭ ਤੋਂ ਪਹਿਲਾਂ ਕੀ ਕਰਨਾ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਛਿੱਲ ਕੇ ਤੇ ਕੱਟ ਕਰ ਲਾਂਗੇ। ਕੱਟ ਮਤਲਬ ਕਿ ਲੰਮੇ ਪੀਸ ਆ ਜਿਹੜਾ ਕੱਟ ਕਰ ਸਕਦੇ ਹਾਂ, ਜਾਂ ਫਿਰ ਆਪਾਂ ਥੋੜ੍ਹੇ ਜਿਹੇ ਛੋਟੇ ਵੀ ਕੱਟ ਕਰ ਸਕਦੇ ਹਾਂ, ਉਹ ਤੁਹਾਡੀ ਮਰਜ਼ੀ ਵੀ ਤੁਸੀਂ ਕਿੱਦਾਂ ਦੇ ਕੱਟ ਕਰਨਾ ਚਾਹੁੰਦੇ ਹੋ। ਮੈਂ ਬਸ ਹੁਣ ਜੀ ਪਿਆਜ਼ ਲੈ ਲਏ ਨੇ, ਹੁਣ ਆਪਾਂ ਇਹਨਾਂ ਨੂੰ ਕੱਟ ਕਰਦੇ ਹਾਂ। ਫਿਰ ਮੈਂ ਤੁਹਾਨੂੰ ਅੱਗੇ ਵਾਲੀ ਜਿਹੜੀ ਰੈਸਪੀ ਉਹ ਵੀ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਅੱਗੇ ਕਿਵੇਂ ਇਹਨੂੰ ਬਣਾਉਣੀ ਆ ਤਿਆਰ।
ਆਪਾਂ ਨੇ ਪਿਆਜ਼ ਕੱਟ ਕਰ ਲਏ। ਪਿਆਜ਼ ਦੇਖੋ ਮੈਂ ਇਸ ਸਾਈਜ਼ ਦੇ ਕੱਟ ਕਰਿਆ, ਨਾ ਤਾਂ ਜ਼ਿਆਦਾ ਇਹ ਮੋਟੇ ਆ, ਨਾ ਹੀ ਜ਼ਿਆਦਾ ਬਰੀਕ ਆ ਗਏ। ਤਕਰੀਬਨ ਇਹ ਇੱਕ ਕਿਲੋ ਦੇ ਕਰੀਬ ਹੋਣਗੇ ਪਿਆਜ਼। ਮੈਂ ਬਸ ਅੰਦਾਜ਼ੇ ਅਕੋਰਡਿੰਗ ਹੀ ਲੈ ਲਏ, ਤੁਸੀਂ ਆਪਣੀ ਫੈਮਿਲੀ ਅਕੋਰਡਿੰਗ ਲਿਓ ਵੀ ਜੇਕਰ ਤੁਸੀਂ ਜ਼ਿਆਦਾ ਜਾਣੇ ਹੋ ਤਾਂ ਤੁਸੀਂ ਜ਼ਿਆਦਾ ਪਿਆਜ਼ ਲੈ ਲਿਓ, ਦੋ ਪਰਸਨ ਹੋ ਤਾਂ ਤੁਸੀਂ ਉਸ ਹਿਸਾਬ ਨਾਲ ਲੈ ਲਿਓ ਪਿਆਜ਼। ਤੇ ਹਾਂਜੀ, ਇੱਧਰ ਆਪਾਂ ਨੇ ਰੱਖ ਲਿਆ ਕੜਾਹੀ, ਗੈਸ ਆਪਾਂ ਨੇ ਚਲਾ ਲਿਆ, ਔਨ ਕਰ ਲਿਆ। ਤੇ ਆਪਣਾ ਜਿਹੜਾ ਪਾਣੀ ਸੀ, ਧੋਈ ਸੀ ਆਪਣੇ ਕੜਾਹੀ, ਉਹ ਜਿਹੜਾ ਪਾਣੀ ਆਪਣਾ ਸੁੱਕ ਗਿਆ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਤੇਲ। ਤੇ ਤੇਲ ਜੀ ਮੈਂ ਹਮੇਸ਼ਾ ਤੜਕਾ ਸਰ੍ਹੋਂ ਦੇ ਤੇਲ ਵਿੱਚ ਹੀ ਲਗਾਉਂਦੀ ਹਾਂ। ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ, ਪਰ ਮੈਨੂੰ ਜ਼ਿਆਦਾ ਸਰ੍ਹੋਂ ਦਾ ਤੇਲ ਆ ਜਿਹੜਾ ਉਹ ਬੈਸਟ ਲੱਗਦਾ ਗਾ। ਤੇ ਤੇਲ ਤੁਸੀਂ ਆਪਦੇ ਅਕੋਰਡਿੰਗ ਹੈ ਨਾ ਲਿਓ, ਵੀ ਤੁਸੀਂ ਮੇਜਰਮੈਂਟ ਲੈ ਲਿਓ ਕੜਛੀ ਵਗੈਰਾ ਦਾ, ਮੈਂ ਹਮੇਸ਼ਾ ਅੰਦਾਜ਼ੇ ਨਾਲ ਹੀ ਪਾ ਲੈਂਦੀ ਹਾਂ। ਤੇ ਤਕਰੀਬਨ ਇਹ ਡੇਢ ਕੜਛੀ ਜਿਹੜੀ ਤੇਲ ਦੀ ਹੈਗੀ ਆ। ਤੇਲ ਹਾਂਜੀ ਆਪਾਂ ਗਰਮ ਹੋਣ ਦੇਵਾਂਗੇ। ਤੇ ਤੇਲ ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਜੀਰਾ ਜਿਹੜਾ ਹੈਗਾ ਪਾਵਾਂਗੇ ਉਹ। ਤੇ ਇਹਦੇ ਵਿੱਚ ਜ਼ਿਆਦਾ ਆਪਾਂ ਨੂੰ ਮਸਾਲਿਆਂ ਵਗੈਰਾ ਦੀ ਲੋੜ ਨਹੀਂ ਹੈਗੀ, ਜਿਵੇਂ ਆਪਾਂ ਕਹਿ ਦਈਏ ਵੀ ਲਸਣ ਹੋ ਗਿਆ ਜਾਂ ਫਿਰ ਅਦਰਕ ਹੋ ਗਿਆ। ਜਿੰਨੀ ਆਪਾਂ ਇਹਨੂੰ ਸਿੰਪਲ ਤਰੀਕੇ ਨਾਲ ਬਣਾਵਾਂਗੇ ਇਹ ਵਾਲੀ ਜਿਹੜੀ ਸਬਜ਼ੀ ਉਨੀ ਜ਼ਿਆਦਾ ਵਧੀਆ ਬਣਦੀ ਆ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ, ਇਹ ਵਾਲੀ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਆ। ਟਰਾਈ ਕਰਕੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਇਹ ਸਬਜ਼ੀ ਬਣਾਈ ਤੇ ਤੁਹਾਨੂੰ ਕਿਵੇਂ ਦੀ ਲੱਗੀ। ਜਿਹੜੀਆਂ ਭੈਣਾਂ ਬਣਾਉਂਦੀਆਂ ਨੇ ਉਹਨਾਂ ਨੂੰ ਤਾਂ ਪਤਾ ਹੀ ਹੋਣਾ ਵੀ ਸਬਜ਼ੀ ਕਿੰਨੀ ਵਧੀਆ ਇਹ ਵਾਲੀ ਬਣਦੀ ਆ ਤੇ ਮਿੰਟਾਂ ਦੇ ਵਿੱਚ ਤਿਆਰ ਹੋਣ ਵਾਲੀ ਹੈ, ਕੋਈ ਜ਼ਿਆਦਾ ਇਹਨੂੰ ਆਪਾਂ ਨੂੰ ਸਮਾਨ ਨਹੀਂ ਚਾਹੀਦਾ ਹੈਗਾ।
ਤੇ ਹਾਂਜੀ, ਬਸ ਤੇਲ ਆਪਣਾ
ਆਪਣਾ ਦੇਖੋ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ। ਜੀਰਾ ਸਭ ਤੋਂ ਜਿਹੜੇ ਹੈਗਾ ਇਹਦੇ ਵਿੱਚ ਮੇਨ ਹੈਗਾ ਜਿਹੜਾ, ਜਿਹਦੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈਗੀ। ਤੇ ਲਓ ਜੀ, ਤੇਲ ਜੀਰਾ ਆਪਣਾ ਭੁੰਨਿਆ ਗਿਆ, ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼। ਤੁਸੀਂ ਹੌਲੀ ਕੁ ਦੇਣੇ ਪਾ ਦਿਓ ਪਿਆਜ਼, ਤਿੜਕਣ ਦਾ ਵੀ ਡਰ ਜਿਹਾ ਰਹਿੰਦਾ ਥੋੜ੍ਹਾ ਜਿਹਾ ਆਪਾਂ ਨੂੰ। ਬਾਕੀ ਜੀ ਜਿਹੜੇ ਫਸਟ ਟਾਈਮ ਟਰਾਈ ਕਰ ਰਹੇ ਹੋ, ਇੱਕ ਵਾਰੀ ਬਸ ਕੋਈ ਵੀ ਚੀਜ਼ ਆ ਉਹ ਮੇਜਰਮੈਂਟ ਕਰਕੇ ਲਿਓ, ਜਿਵੇਂ ਤੇਲ ਵਗੈਰਾ ਹੋ ਗਿਆ ਜਾਂ ਫਿਰ ਪਿਆਜ਼ ਹੋ ਗਏ, ਹਨਾ, ਤੁਸੀਂ ਮਿਣ ਕੇ ਪਾਇਓ ਜਾਣੀ ਕੜਛੀ ਵਗੈਰਾ ਦੇ ਨਾਲ, ਕਿਉਂਕਿ ਆਪਾਂ ਬਣਾਉਂਦੇ ਰਹਿੰਦੇ ਹਾਂ, ਉਹਦੇ ਕਰਕੇ ਨਾ ਆਪਾਂ ਨੂੰ ਆਈਡੀਆ ਜਿਹਾ ਹੋ ਜਾਂਦਾ ਵਾ ਜਿਹੜਾ ਕੰਮ ਆਪਾਂ ਕਰਦੇ ਰਹੀਏ। ਤੇ ਲਓ ਜੀ, ਪਿਆਜ਼ ਆਪਾਂ ਪਾ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਤੇਲ ਦੇ ਵਿੱਚ ਮਿਕਸ ਕਰ ਦਾਂਗੇ ਹੁਣ, ਤਾਂ ਕਿ ਸਾਰੇ ਪਿਆਜ਼ ਨੇ ਜਿਹੜੇ ਚੰਗੀ ਤਰ੍ਹਾਂ ਭੁੰਨ ਜਾਣ। ਤੇ ਹਾਂਜੀ, ਹੁਣ ਆਪਾਂ ਜਿਹੜੇ ਪਿਆਜ਼ ਨੇ ਚੰਗੀ ਤਰ੍ਹਾਂ ਭੁੰਨ ਲਾਂਗੇ ਥੋੜ੍ਹੇ ਥੋੜ੍ਹੇ ਟਾਈਮ ਦੇ ਬਾਅਦ, ਜ਼ਿਆਦਾ ਰੱਖਿਓ ਨਾ, ਨਹੀਂ ਤਾਂ ਫਿਰ ਨੀਚੇ ਤੋਂ ਨਾ ਜਲਨ ਦਾ ਰਹੂਗਾ ਪਿਆਜ਼। ਹਾਂਜੀ, ਆਪਣੇ ਜਿਹੜੇ ਪਿਆਜ਼ ਨੇ ਹਾਫ ਫਰਾਈ ਹੋ ਗਏ ਨੇ, ਯਾਨੀ ਕਿ ਅੱਧ ਰਿੱਝੇ ਹੋ ਗਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਮਕ। ਨਮਕ ਤੁਸੀਂ ਟੇਸਟ ਅਕੋਰਡਿੰਗ ਪਾਉਣਾ, ਜਿੰਨਾ ਕੁ ਤੁਸੀਂ ਨਮਕ ਮਿਰਚ ਯਾਨੀ ਖਾਂਦੇ ਹੋ, ਜਿੰਨਾ ਕੁ ਤੁਸੀਂ ਕਰਾਰਾ ਖਾਂਦੇ ਹੋ, ਯਾਨੀ ਮੇਜਰਮੈਂਟ ਇਹਦੇ ਵਿੱਚ ਕੋਈ ਨਹੀਂ, ਸਬਜ਼ੀ ਦੇ ਅਕੋਰਡਿੰਗ ਹੀ ਹੁੰਦਾ ਹੈ ਨਾ। ਜਿੰਨਾ ਕੁ ਆਪਾਂ ਖਾਰੀ ਚੀਜ਼ ਆ ਜਿਹੜੀ ਨਮਕ ਮਿਰਚ ਆਪਾਂ ਐਡ ਕਰਦੇ ਹਾਂ, ਜਿੰਨਾ ਕੁ ਆਪਣੇ ਪਰਿਵਾਰ 'ਚ ਖਾਂਦੇ ਨੇ, ਆਪਾਂ ਉਸ ਹਿਸਾਬ ਨਾਲ ਪਾਵਾਂਗੇ। ਤੇ ਲਓ ਜੀ, ਮੈਂ ਤਕਰੀਬਨ ਡੇਢ ਕੁ ਚਮਚੇ ਦੇ ਅਕੋਰਡਿੰਗ ਪਾਇਆ, ਚਮਚੇ ਮੇਰੇ ਜ਼ਿਆਦਾ ਭਰੇ ਹੋਏ ਨਹੀਂ ਸੀਗੇ, ਨੋਰਮਲ ਜੀ ਸੀ। ਲਓ ਜੀ, ਆਪਣੇ ਨਮਕ ਪਾਤਾ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਚਿਰ ਹੋਰ ਰਿਝਾਵਾਂਗੇ ਤਾਂ ਜਿਹੜੇ ਪਿਆਜ਼ ਨੇ ਚੰਗੀ ਤਰ੍ਹਾਂ ਰਿੱਝ ਜਾਣ। ਦੇਖੋ ਆਪਾਂ ਆਪਣੇ ਚੰਗੀ ਤਰ੍ਹਾਂ ਪੱਕ ਚੁੱਕੇ ਨੇਗੇ। ਦੇਖੋ ਬਿਲਕੁਲ ਜਿਹੜਾ ਇਹਨਾਂ ਨੇ ਤੇਲ ਆ ਦੇਖੋ ਬਿਲਕੁਲ ਹੀ ਛੱਡ ਦਿੱਤਾ ਵਾ। ਤੇ ਦੇਖੋ ਆਪਾਂ ਨੇ ਪਿਆਜ਼ ਕਿੰਨੀ ਕੁਆਂਟੀਟੀ 'ਚ ਪਾਏ ਸੀਗੇ ਤੇ ਦੇਖੋ ਪਿਸਕ ਕੇ ਥੋੜ੍ਹੇ ਜਿਹੇ ਹੋ ਗਏ ਨੇ ਇਹ। ਦੇਖੋ ਤੇਲ ਬਿਲਕੁਲ ਛੱਡ ਦਿੱਤਾ ਜਾਣੀ ਕਿ ਪਿਆਜ਼ਾਂ ਨੇ, ਹਨਾ। ਤੇ ਹਾਂਜੀ, ਨਮਕ ਇਹਦੇ ਵਿੱਚ ਦੇਖੋ ਮੈਂ ਪਹਿਲਾਂ ਹੀ ਐਡ ਕਰ ਦਿੱਤਾ ਸੀਗਾ। ਤੇ ਇਹਦੇ ਲਈ ਹੁਣ ਮੈਂ ਥੋੜ੍ਹੀਆਂ ਜਿਹੀਆਂ ਲਈਆਂ ਨੇ ਹਰੀਆਂ ਮਿਰਚਾਂ, ਤਕਰੀਬਨ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਲਈਆਂ ਨੇ ਮੈਂ, ਜ਼ਿਆਦਾ ਕੌੜੀਆਂ ਨਹੀਂ ਹੈਗੀਆਂ। ਇਹਦੇ ਵਿੱਚ ਆਪਾਂ ਪਾਵਾਂਗੇ ਹਰੀਆਂ ਮਿਰਚਾਂ। ਫਿਰ ਆਪਾਂ ਜਾਣੀ ਕਿ ਜਿਹੜੇ ਆਪਣੇ ਬੇਸਿਕ ਜਿਹੇ ਮਸਾਲੇ ਨੇ ਆਪਾਂ ਨੇ ਉਹ ਐਡ ਕਰਨੇ ਨੇ, ਕੁਛ ਜ਼ਿਆਦਾ ਆਪਾਂ ਨੇ ਇਹਦੇ ਵਿੱਚ ਐਡ ਨਹੀਂ ਕਰਨਾ ਹੈਗਾ, ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਬਣਾਈ ਆ ਜੋ ਕਿ ਆਪਣੇ ਘਰ ਵਿੱਚ ਹਰ ਟਾਈਮ ਮੌਜੂਦ ਹੋਵੇ। ਤੇ ਹਾਂਜੀ, ਨਮਕ ਆਪਾਂ ਨੇ ਦੇਖੋ ਪਾ ਹੀ ਦਿੱਤਾ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ। ਹਾਂਜੀ, ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ। ਹਲਦੀ ਵੀ ਬਸ ਤੁਸੀਂ ਨੇ ਆਪਣੇ ਅੰਦਾਜ਼ੇ ਦੇ ਅਕੋਰਡਿੰਗ ਲਈ ਆ, ਤਕਰੀਬਨ ਮੇਰਾ ਇਹ ਪੌਣਾ ਕੁ ਚਮਚਾ ਜਿਹੜਾ ਹੈਗਾ ਹਲਦੀ ਦਾ ਸੀਗਾ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਮਿਰਚ, ਥੋੜ੍ਹੀ ਪਾਉ ਕਿਉਂਕਿ ਆਪਾਂ ਨੇ ਹਰੀ ਪਾਈ ਆ, ਵੈਸੇ ਮਿਰਚ ਇਹਦੀ ਕੌੜੀ ਨਹੀਂ, ਥੋੜ੍ਹੀ ਜਿਹੀ ਇਹਨੂੰ ਕਰਾਰੀ ਜਿਹੀ ਸਬਜ਼ੀ ਜਿਹੜੀ ਉਹੀ ਵਧੀਆ ਲੱਗਦੀ ਆ, ਕਿਉਂਕਿ ਜਿਹੜੇ ਪਿਆਜ਼ ਨੇ ਥੋੜ੍ਹੀ ਜਿਹੀ ਮਿਠਾਸ ਜਿਹੇ ਦੇ ਵਿੱਚ ਹੁੰਦੇ ਨੇ ਆਪਣੇ। ਥੋੜ੍ਹੀ ਜਿਹੀ ਕਰਾਰੀ ਰੱਖੋਗੇ ਤਾਂ ਇਹਦਾ ਟੇਸਟ ਬਹੁਤ ਵਧੀਆ ਲੱਗੂਗਾ, ਜ਼ਿਆਦਾ ਕਰਾਰੀ ਵੀ ਨਹੀਂ ਕਹਿੰਦੀ, ਥੋੜ੍ਹੀ ਜਿਹੀ ਕਰਾਰੀ। ਹਾਂਜੀ, ਆਪਾਂ ਦੇਖੋ ਮਸਾਲੇ ਬਿਲਕੁਲ ਚੰਗੀ ਤਰ੍ਹਾਂ ਮਿਕਸ ਕਰ ਦੇਣੇ ਆ।
ਤਾਂ ਕਿ ਜਿਹੜੀ ਆਪਣੀ ਹਲਦੀ ਆ ਚੰਗੀ ਤਰ੍ਹਾਂ ਰਿੱਝ ਜਾਵੇ ਤੇ ਆਪਣੇ ਸਾਰੇ ਪਿਆਜ਼ਾਂ ਦੇ ਵਿੱਚ ਮਿਕਸ ਹੋ ਜਾਵੇ। ਯਾਨੀ ਕਿ ਗੈਸ ਤੁਸੀਂ ਨੇ ਸਿਮ ਰੱਖਿਓ। ਜੇਕਰ ਤੁਹਾਡਾ ਗੈਸ ਦੀ ਫਲੇਮ ਤੇਜ਼ ਆ, ਤੁਸੀਂ ਯਾਨੀ ਕਿ ਇਹਦੇ 'ਚ ਕੜਛੀ ਆ ਜਿਹੜੀ ਹਿਲਾਉਂਦੇ ਰਹੋ, ਮਾਰਦੇ ਰਹੋ। ਤੇ ਹਾਂਜੀ, ਅਗਲੀ ਇਹਦੇ ਵਿੱਚ ਚੀਜ਼ ਆ ਜਿਹੜੀ ਕੀ ਲੈਣੀ ਹੈ, ਜਿਹੜੀ ਮੇਨ ਚੀਜ਼ ਆ ਪਿਆਜ਼ ਦੀ, ਗੰਢਿਆਂ ਦੀ ਸਬਜ਼ੀ ਦੇ ਲਈ ਜਿਹੜੀ ਮੇਨ ਚੀਜ਼ ਆ ਉਹ ਕੀ ਹੈਗੀ? ਇਹਨੂੰ ਦੇਖੋ, ਆਪਾਂ ਇਸ ਤਰ੍ਹਾਂ ਸੁੱਕੀ ਵੀ ਖਾ ਸਕਦੇ ਹਾਂ ਜੇਕਰ ਤੁਸੀਂ ਸੁੱਕੀ ਖਾਣਾ ਚਾਹੁੰਦੇ ਹੋ। ਦੇਖੋ, ਇੱਦਾਂ ਹੀ ਬਣ ਕੇ ਤਿਆਰ ਆ। ਥੋੜ੍ਹੀ ਜਿਹੀ ਇਹਨੂੰ ਹੋਰ ਰਿਝਾ ਲਿਓ। ਪਰ ਜੇਕਰ ਤੁਸੀਂ ਤਰੀ ਵਾਲੀ ਪਸੰਦ ਕਰਦੇ ਹੋ ਤਾਂ ਮੈਂ ਤੁਹਾਨੂੰ ਉਹ ਦੱਸਦੀ ਹਾਂ ਵੀ ਆਪਾਂ ਕਿਵੇਂ ਆ ਜਿਹੜੀ ਬਣਾ ਸਕਦੇ ਹਾਂ।
ਆਪਾਂ ਨੇ ਹੋਰ ਮੇਨ ਚੀਜ਼ ਕੀ ਲਈ ਹੈਗੀ? ਇਹ ਲਿਆ ਜੀ ਆਪਾਂ ਨੇ ਦੁੱਧ, ਮਿਲਕ, ਤੇ ਯਾਨੀ ਕਿ ਆਪਾਂ ਡੈਰੀ ਵਾਲਾ ਵੀ ਲੈ ਸਕਦੇ ਹਾਂ, ਆਪਣੇ ਘਰ ਦਾ ਦੁੱਧ ਤਾਂ ਉਹ ਤਾਂ ਬਾਹਲੀ ਜ਼ਿਆਦਾ ਵਧੀਆ ਹੈਗਾ, ਕਿਉਂਕਿ ਹੈ ਨਾ ਜਿਹੜਾ ਡੈਰੀ ਵਾਲਾ ਦੁੱਧ ਤੁਹਾਨੂੰ ਪਤਾ ਹੀ ਹੈ ਕਿਵੇਂ ਦਾ ਹੁੰਦਾ, ਤੇ ਸਾਡੇ ਇਹ ਡੈਰੀ ਵਾਲਾ ਦੁੱਧ ਹੀ ਹੈਗਾ। ਤੇ ਇਹਨੂੰ ਦੁੱਧ ਵੀ ਲੈ ਸਕਦੇ ਆ ਇਕੱਲਾ, ਤੁਸੀਂ ਕਰੀਮ ਵੀ ਲੈ ਸਕਦੇ ਹੋ। ਜੇਕਰ ਤੁਸੀਂ ਕਰੀਮ ਨਹੀਂ ਹੈਗਾ, ਜਿਹੜੀ ਤੁਹਾਡੇ ਕੋਲ ਮਲਾਈ ਹੈ ਦੁੱਧ ਵਾਲੀ, ਤੁਸੀਂ ਉਹ ਵੀ ਐਡ ਕਰ ਸਕਦੇ ਹੋ ਜਿੰਨੀ ਤੁਹਾਡੇ ਕੋਲ ਹੈਗੀ। ਫਰੈਸ਼ ਮਲਾਈ ਚਾਹੀਦੀ ਉਹ ਵੀ ਆਪਾਂ ਨੂੰ। ਤੇ ਜੀ ਇਹਦੇ ਵਿੱਚ ਮੈਂ ਮਲਾਈ ਨਹੀਂ ਲਈ ਹੈਗੀ ਜ਼ਿਆਦਾ, ਜਿੰਨੀ ਆਪਣੀ ਦੁੱਧ ਦੇ ਉੱਪਰ ਮਲਾਈ ਆਈ ਹੁੰਦੀ ਹੈ ਸਿਰਫ ਉਹੀ ਮਲਾਈ ਹੈ। ਦੇਖੋ, ਮੇਰੇ ਕੋਲ ਤਕਰੀਬਨ ਇਹ ਡੇਢ ਕੁ ਗਲਾਸ ਜਿਹੜਾ ਦੁੱਧ ਦਾ ਹੋਊਗਾ। ਇਹਦੀ ਵੀ ਕੁਆਂਟੀਟੀ ਤੁਸੀਂ ਇੰਨੀ ਰੱਖਣੀ ਹੈ ਜਿੰਨਾ ਦੀ ਆਪਾਂ ਗ੍ਰੇਵੀ ਆ, ਤਰੀ ਆ ਜਿਹੜੀ, ਜਿੰਨਾ ਦੀ ਤੁਸੀਂ ਰੱਖਣੀ ਚਾਹੁੰਦੇ ਹੋ। ਯਾਨੀ ਕਿ ਤੁਸੀਂ ਪਾਣੀ ਐਡ ਨਹੀਂ ਕਰਨਾ ਉਹਦੇ ਵਿੱਚ, ਦੁੱਧ ਆ ਜਿਹੜਾ ਤੁਸੀਂ ਉਹ ਐਡ ਕਰ ਸਕਦੇ ਹੋਗੇ। ਤੇ ਹਾਂਜੀ, ਪਾਉਣਾ ਕਦੋਂ ਆ ਦੁੱਧ? ਜਦੋਂ ਆਪਣੇ ਪਿਆਜ਼ ਚੰਗੀ ਤਰ੍ਹਾਂ, ਆਪਣਾ ਮਸਾਲਾ ਸਾਰਾ ਆਪਣਾ ਚੰਗੀ ਤਰ੍ਹਾਂ ਪੱਕ ਜਾਵੇ, ਫਿਰ ਆਪਾਂ ਨੇ ਜਿਹੜਾ ਦੁੱਧ ਆ ਐਡ ਕਰਨਾ। ਆਪਣੇ ਪਿਆਜ਼ ਨੇ ਦੇਖੋ ਚੰਗੀ ਤਰ੍ਹਾਂ ਭੁੰਨੇ ਗਏ ਨੇ, ਬਿਲਕੁਲ ਆਪਣੇ ਮਸਾਲੇ ਸਾਰੇ ਇਹਦੇ ਵਿੱਚ ਚੰਗੀ ਤਰ੍ਹਾਂ ਭੁੰਨ ਚੁੱਕੇ ਨੇ। ਤੇ ਹੁਣ ਦੇਖੋ, ਜਿਹੜਾ ਆਪਾਂ ਨੇ ਦੁੱਧ ਲਿਆ ਗਾ, ਤੁਸੀਂ ਨੇ ਉਹ ਐਡ ਕਰਨਾ ਇਹਦੇ ਵਿੱਚ। ਇਹਨੂੰ ਆਪਾਂ ਨੇ ਉਬਾਲਾ ਨਹੀਂ ਜ਼ਿਆਦਾ ਦਵਾਉਣਾ, ਨਹੀਂ ਤਾਂ ਆਪਣਾ ਦੁੱਧ ਆ ਜਿਹੜਾ ਉਹ ਪਾੜ ਜੂਗਾ। ਵਿੱਚ ਹੀ ਦੇਖੋ ਇਹਦੇ ਵਿੱਚ ਮਲਾਈ ਸੀ, ਵਿੱਚ ਹੀ ਦੁੱਧ ਸੀਗਾ, ਮਿਕਸ ਸੀ ਇਹ। ਤੁਸੀਂ ਫਰੈਸ਼ ਮਲਾਈ ਵੀ ਲੈ ਸਕਦੇ ਹੋ, ਕੱਲੀ ਮਲਾਈ ਜੇਕਰ ਤੁਹਾਡੇ ਕੋਲ ਜ਼ਿਆਦਾ ਹੈਗੀ ਆ। ਲਓ ਜੀ, ਨਹੀਂ ਜਿਹੜੀ ਹੈਗੀ ਆ ਦੁੱਧ ਵਾਲੀ ਸਬਜ਼ੀ ਬਣ ਕੇ ਤਿਆਰ ਆ। ਥੋੜ੍ਹਾ ਜਿਹਾ ਟਾਈਮ ਆਪਾਂ ਇਹਨੂੰ ਰਿਝਾਵਾਂਗੇ, ਜ਼ਿਆਦਾ ਆਪਾਂ ਉਬਾਲੀ ਨਹੀਂ ਇਹਨੂੰ ਦਵਾਉਣੀ ਹੈਗੀ, ਨਹੀਂ ਤਾਂ ਜਿਹੜੀ ਹੈਗੀ ਆ ਦੁੱਧ ਆਪਣਾ ਪਾੜ ਜੂਗਾ।
ਹਾਂਜੀ, ਦੇਖੋ ਆਪਣੇ ਪਿਆਜ਼ ਦੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੋ ਗਈ। ਇਹਨੂੰ ਮੈਂ ਇੱਕ ਉਬਾਲਾ ਜਿਹੜਾ ਦਵਾਤਾ ਸੀਗਾ ਤੇ ਸਬਜ਼ੀ ਦੇਖੋ ਜੀ ਕਿੰਨੀ ਵਧੀਆ ਤਿਆਰ ਵਧੀਆ ਬਣ ਕੇ ਤਿਆਰ ਹੋਈ ਆ। ਹਾਂਜੀ, ਜੇਕਰ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਮਿਲਦੇ ਹਾਂ ਜੀ ਆਪਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।